ਅੱਜ ਦੇ ਸਮੇਂ ਦੇ ਵਿੱਚ ਹਰ ਕਿਸੇ ਦੀ ਜ਼ਿੰਦਗੀ ਭੱਜ ਦੌੜ ਵਾਲੀ ਹੋ ਗਈ ਹੈ, ਕਿਉਂਕਿ ਅਸੀਂ ਨੌਕਰੀਆਂ ਵੀ ਕਰਨੀਆਂ, ਅਸੀਂ ਘਰ ਵੀ ਸੰਭਾਲਣਾ ਤੇ ਕਈ ਵਾਰ ਅਜਿਹਾ ਹੁੰਦਾ ਹੈ ਕਿ ਸਾਡੇ ਕੋਲ ਸਮਾਂ ਘੱਟ ਬਚਦਾ ਤੇ ਸਮਾਂ ਘੱਟ ਹੋਣ ਦੇ ਕਾਰਨ ਕਈ ਵਾਰ ਅਸੀਂ ਆਪਣੇ ਰਸੋਈ ਦੇ ਕੰਮ ਜਲਦੀ-ਜਲਦੀ ਨਿਬੇੜਨ ਨੂੰ ਕਰਦੇ ਹਾਂ ਤੇ ਕਈ ਵਾਰ ਫਿਰ ਅਜਿਹਾ ਹੋ ਜਾਂਦਾ ਹੈ ਕਿ ਅਸੀਂ ਸਬਜ਼ੀਆਂ ਕੁੱਕਰ ਦੇ ਵਿੱਚ ਬਣਾ ਲੈਂਦੇ ਹਾਂ। ਪਰ ਕੀ ਤੁਸੀਂ ਜਾਣਦੇ ਹੋ ਕਿ ਆਪਣਾ ਸਮਾਂ ਬਚਾਉਣ ਦੇ ਮਾਰੇ ਕੁੱਕਰ ਦੇ ਵਿੱਚ ਤੁਸੀਂ ਸਬਜ਼ੀ ਤਾਂ ਬਣਾ ਰਹੇ ਹੋ, ਪਰ ਤੁਸੀਂ ਆਪਣੀ ਸਿਹਤ ਨੂੰ ਖਰਾਬ ਕਰ ਰਹੇ ਹੋ? ਕਿਉਂਕਿ ਅਜਿਹੇ ਪੰਜ ਭੋਜਨ ਨੇ, ਜੇਕਰ ਅਸੀਂ ਉਹ ਕੁੱਕਰ ਦੇ ਵਿੱਚ ਬਣਾਈਏ ਤਾਂ ਉਹ ਸਾਡੀ ਸਿਹਤ ਦੇ ਉੱਤੇ ਮਾੜਾ ਪ੍ਰਭਾਵ ਪਾਉਂਦੇ। ਤੇ ਆਖਿਰਕਾਰ ਉਹ ਕਿਹੜੀ-ਕਿਹੜੀ ਚੀਜ਼ ਹੈ, ਅੱਜ ਦੇ ਇਸ ਖਾਸ ਵੀਡੀਓ 'ਚ ਤੁਹਾਨੂੰ ਦੱਸਾਂਗੇ ਤੇ ਅੰਤ ਤੱਕ ਵੀਡੀਓ ਦੇ ਨਾਲ ਜੁੜੇ ਜ਼ਰੂਰ ਰਹੋ। ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ ਕਿ ਸ਼ਾਇਦ ਹੀ ਕੋਈ ਅਜਿਹੀ ਰਸੋਈ ਹੋਵੇਗੀ ਜਿੱਥੇ ਖਾਣਾ ਬਣਾਉਣ ਦੇ ਲਈ ਪ੍ਰੈਸ਼ਰ ਕੁੱਕਰ ਦਾ ਇਸਤੇਮਾਲ ਨਾ ਹੁੰਦਾ ਹੋਵੇ। ਅੱਜ ਦੇ ਸਮੇਂ ਦੇ ਵਿੱਚ ਘਰ 'ਚ ਔਰਤਾਂ ਕੁੱਕਰ ਤੋਂ ਬਿਨਾਂ ਆਪਣੀ ਰਸੋਈ ਦੀ ਕਲਪਨਾ ਵੀ ਨਹੀਂ ਕਰ ਸਕਦੀਆਂ। ਜ਼ਿਆਦਾਤਰ ਘਰਾਂ ਦੇ ਵਿੱਚ ਲੋਕ ਸਮੇਂ ਅਤੇ ਗੈਸ ਦੀ ਬਚਤ ਕਰਦੇ ਹੋਏ ਭੋਜਨ ਨੂੰ ਸਵਾਦਿਸ਼ਟ ਬਣਾਉਣ ਦੇ ਲਈ ਪ੍ਰੈਸ਼ਰ ਕੁੱਕਰ ਦੀ ਵਰਤੋਂ ਕਰ ਲੈਂਦੇ ਨੇ। ਪਰ ਕੀ ਤੁਸੀਂ ਜਾਣਦੇ ਹੋ ਕੁਝ ਅਜਿਹਾ ਭੋਜਨ ਜੋ ਕਿ ਤੁਹਾਨੂੰ ਕਾਫੀ ਜ਼ਿਆਦਾ ਪਰੇਸ਼ਾਨ ਕਰ ਸਕਦਾ ਹੈ? ਅਸਲ ਦੇ ਵਿੱਚ ਪ੍ਰੈਸ਼ਰ ਕੁੱਕਰ 'ਚ ਖਾਣਾ ਬਣਾਉਣ ਸਮੇਂ ਸਾਨੂੰ ਪਰਹੇਜ਼ ਕਰਨ ਦੀ ਜ਼ਰੂਰਤ ਹੈ। ਦੱਸਿਆ ਜਾਂਦਾ ਹੈ ਕਿ ਜੇਕਰ ਅਸੀਂ ਪਰਹੇਜ਼ ਨਹੀਂ ਕਰਦੇ ਤਾਂ ਨਾ ਸਿਰਫ ਖਾਣੇ ਦਾ ਸਵਾਦ, ਸਗੋਂ ਕਿ ਸਾਡੀ ਸਿਹਤ ਵੀ ਖਰਾਬ ਹੋ ਜਾਂਦੀ ਹੈ। ਮੈਂ ਹੁਣ ਤੁਹਾਨੂੰ ਪੰਜ ਚੀਜ਼ਾਂ ਦੱਸਾਂਗੀ ਜੋ ਕਿ ਪ੍ਰੈਸ਼ਰ ਕੁੱਕਰ ਦੇ ਵਿੱਚ ਨਹੀਂ ਬਣਾਉਣੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਹੈ ਫਲੀਆਂ। ਬੀਨਸ, ਯਾਨੀ ਕਿ ਫਲੀਆਂ ਦੇ ਵਿੱਚ ਲੈਕਟਿਨ ਨਾਂ ਦਾ ਟੌਕਸਿਨ ਮੌਜੂਦ ਹੁੰਦਾ ਹੈ, ਜੋ ਕੁੱਕਰ ਦੇ ਵਿੱਚ ਬੀਨਸ ਪਕਾਉਣ ਤੇ ਡਾਈਜੈਸ਼ਨ ਦੇ ਨਾਲ ਸੰਬੰਧਿਤ ਪਰੇਸ਼ਾਨੀ ਤੋਂ ਪੁਆਇਜ਼ਨ ਦਾ ਕਾਰਨ ਬਣ ਸਕਦਾ ਹੈ। ਇਹੀ ਕਾਰਨ ਹੈ ਕਿ ਬੀਨਸ ਨੂੰ ਪ੍ਰੈਸ਼ਰ ਕੁੱਕਰ ਦੇ ਵਿੱਚ ਨਹੀਂ ਪਕਾਉਣਾ ਚਾਹੀਦਾ। ਦੂਸਰੇ ਨੰਬਰ ਤੇ ਹੈ ਆਲੂ। ਜੇ ਤੁਸੀਂ ਵੀ ਆਲੂ ਦੀ ਸਬਜ਼ੀ ਬਣਾਉਣ ਦੇ ਲਈ ਪ੍ਰੈਸ਼ਰ ਕੁੱਕਰ ਦੀ ਵਰਤੋਂ ਕਰਦੇ ਹੋ ਤਾਂ ਆਪਣੀ ਇਸ ਆਦਤ ਨੂੰ ਤੁਰੰਤ ਬਦਲੋ। ਪ੍ਰੈਸ਼ਰ ਕੁੱਕਰ ਦੇ ਵਿੱਚ ਆਲੂ ਪਕਾਉਣਾ ਸਿਹਤ ਦੇ ਲਈ ਹਾਨੀਕਾਰਕ ਹੋ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਆਲੂ ਦੇ ਵਿੱਚ ਸਟਾਰਚ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਤੇ ਪ੍ਰੈਸ਼ਰ ਕੁੱਕਰ ਦੇ ਵਿੱਚ ਇਹਨਾਂ ਨੂੰ ਪਕਾਉਣ ਦੇ ਨਾਲ ਆਲੂਆਂ ਦੇ ਜੋ ਪੋਸ਼ਕ ਤੱਤ ਉਹ ਘੱਟ ਹੋ ਜਾਂਦੇ ਨੇ। Journal of Science of Food and Agriculture ਦੇ ਵਿੱਚ ਇੱਕ ਖੋਜ ਦੇ ਵਿੱਚ ਕਿਹਾ ਗਿਆ ਕਿ ਪ੍ਰੈਸ਼ਰ ਕੁੱਕਰ ਦੇ ਵਿੱਚ ਖਾਣਾ ਪਕਾਉਣ ਦੇ ਨਾਲ ਭੋਜਨ ਦੇ ਵਿੱਚ ਮੌਜੂਦ ਜੋ ਪੌਸ਼ਟਿਕ ਤੱਤ ਘੱਟ ਹੋ ਜਾਂਦੇ ਨੇ। ਆਲੂਆਂ ਦੇ ਵਿੱਚ ਸਟਾਰਚ ਹੁੰਦਾ ਹੈ, ਜਿਸ ਨੂੰ ਪ੍ਰੈਸ਼ਰ ਕੁੱਕਰ ਦੇ ਵਿੱਚ ਪਕਾਉਣ ਤੇ ਇੱਕ ਤਰ੍ਹਾਂ ਦਾ ਰਸਾਇਣ ਬਣਦਾ ਹੈ ਜੋ ਸਿਹਤ ਨੂੰ ਨੁਕਸਾਨ ਪਹੁੰਚਾਉਂਦਾ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਚੌਲ। ਤੁਸੀਂ ਚੌਲ ਬਣਾਉਣ ਦੇ ਲਈ ਘਰ ਦੇ ਵਿੱਚ ਕੁੱਕਰ ਦੀ ਵਰਤੋਂ ਵੀ ਕਰ ਸਕਦੇ ਹੋ, ਪਰ ਬਹੁਤ ਘੱਟ ਲੋਕ ਜਾਣਦੇ ਨੇ ਕਿ ਜਦੋਂ ਚੌਲ ਕੁੱਕਰ ਦੇ ਵਿੱਚ ਪਕਾਏ ਜਾਣ ਤਾਂ ਇਸ ਦੇ ਵਿੱਚ ਮੌਜੂਦ ਸਟਾਰਚ ਇੱਕ ਐਕਰਮਲਾਮਾਈਡ ਨਾਂ ਦਾ ਹਾਨੀਕਾਰਕ ਕੈਮੀਕਲ ਛੱਡਦਾ ਹੈ, ਜੋ ਸਿਹਤ ਦੇ ਲਈ ਹਾਨੀਕਾਰਕ ਹੋ ਸਕਦਾ ਹੈ। ਅਜਿਹੀ ਸਥਿਤੀ ਦੇ ਵਿੱਚ ਤੁਸੀਂ ਚੌਲ ਪਕਾਉਣ ਦੇ ਲਈ ਕੜਾਈ ਜਾਂ ਫਿਰ ਪਤੀਲੇ ਦੀ ਵਰਤੋਂ ਕਰ ਸਕਦੇ ਹੋ। ਪੱਤੇਦਾਰ ਸਬਜ਼ੀਆਂ ਜਿਵੇਂ ਕਿ ਪਾਲਕ। ਪਾਲਕ ਵਰਗੀ ਪੱਤੇਦਾਰ ਸਬਜ਼ੀਆਂ ਨੂੰ ਵੀ ਪ੍ਰੈਸ਼ਰ ਕੁੱਕਰ ਦੇ ਵਿੱਚ ਨਹੀਂ ਪਕਾਉਣਾ ਚਾਹੀਦਾ। ਪ੍ਰੈਸ਼ਰ ਕੁੱਕਰ ਦੇ ਵਿੱਚ ਪੱਤੇਦਾਰ ਸਬਜ਼ੀਆਂ ਨੂੰ ਪਕਾਉਣ ਦੇ ਨਾਲ ਉਹਨਾਂ ਦੇ ਵਿੱਚ ਮੌਜੂਦ ਆਕਸਾਲੇਟਸ ਘੁਲ ਕੇ ਕਿਡਨੀ ਸਟੋਨ ਦਾ ਕਾਰਨ ਬਣ ਸਕਦੇ ਨੇ। ਇੰਨਾ ਹੀ ਨਹੀਂ, ਪ੍ਰੈਸ਼ਰ ਕੁੱਕਰ ਦੇ ਵਿੱਚ ਖਾਣਾ ਪਕਾਉਣ ਦੇ ਨਾਲ ਸਬਜ਼ੀਆਂ ਦੇ ਜੋ ਪੋਸ਼ਕ ਤੱਤ ਉਹ ਨਸ਼ਟ ਹੋ ਜਾਂਦੇ ਨੇ, ਉਹਨਾਂ ਦੇ ਰੰਗ ਅਤੇ ਸਵਾਦ ਤੇ ਵੀ ਇਸ ਦਾ ਅਸਰ ਪੈਂਦਾ ਹੈ। ਫਰਾਈਡ ਫੂਡ ਦੀ ਗੱਲ ਕਰੀਏ ਤਾਂ ਪ੍ਰੈਸ਼ਰ ਕੁੱਕਰ ਨੂੰ ਭਾਪ ਦੇ ਵਿੱਚ ਤਿਆਰ ਹੋਣ ਵਾਲੇ ਭੋਜਨ ਨੂੰ ਪਕਾਉਣ ਦੇ ਲਈ ਤਿਆਰ ਕੀਤਾ ਜਾਂਦਾ ਹੈ। ਅਜਿਹੇ ਦੇ ਵਿੱਚ ਜੇ ਤੁਸੀਂ ਇਸ ਬਰਤਨ 'ਚ ਡੀਪ ਫਰਾਈ ਫੂਡ ਪਕਾਉਂਦੇ ਹੋ ਤਾਂ ਸਿਰਫ ਉਸ ਦਾ ਟੇਸਟ ਨਹੀਂ, ਸਗੋਂ ਤੁਹਾਡਾ ਕੁਕਿੰਗ ਦਾ ਤਜਰਬਾ ਵੀ ਖਰਾਬ ਹੋ ਜਾਂਦਾ ਹੈ। ਇਸ ਗੱਲ ਦਾ ਧਿਆਨ ਜ਼ਰੂਰ ਰੱਖੋ ਕਿ ਕੁੱਕਰ ਨੂੰ ਕਦੇ ਵੀ ਡੀਪ ਫਰਾਈ ਰੈਸਪੀ ਨੂੰ ਬਣਾਉਣ ਦੇ ਲਈ ਇਸਤੇਮਾਲ ਨਾ ਕਰੋ। ਕੁੱਕਰ ਜ਼ਿਆਦਾ ਤਾਪਮਾਨ ਤੇ ਤੇਲ ਗਰਮ ਕਰਨ ਦੇ ਲਈ ਨਹੀਂ ਬਣਿਆ ਹੁੰਦਾ। ਅਜਿਹੇ ਕਾਰਨ ਦੇ ਨਾਲ ਤੁਹਾਡਾ ਤਲਿਆ ਹੋਇਆ ਭੋਜਨ ਚੰਗਾ ਨਹੀਂ ਬਣੇਗਾ ਤੇ ਨਾਲ ਹੀ ਤੁਹਾਡੇ ਕੁੱਕਰ ਵੀ ਜਿਹੜੇ ਨੇ ਉਹ ਛੇਤੀ ਖਰਾਬ ਹੋ ਜਾਏਗਾ। ਤੇ ਕਦੇ ਵੀ ਫਰਾਈਡ ਭੋਜਨ ਜਿਹੜਾ ਉਹ ਕੁੱਕਰ ਦੇ ਵਿੱਚ ਤਿਆਰ ਨਾ ਕਰੋ। ਤੇ ਇਹਨਾਂ ਚੀਜ਼ਾਂ ਤੋਂ ਆਪਣਾ ਹੁਣ ਬਚਾਅ ਜ਼ਰੂਰ ਕਰਿਓ, ਕਿਉਂਕਿ ਇਹ ਭੋਜਨ ਕੁੱਕਰ ਦੇ ਵਿੱਚ ਜੇਕਰ ਤੁਸੀਂ ਤਿਆਰ ਕਰਦੇ ਹੋ ਤਾਂ ਤੁਹਾਡੀ ਸਿਹਤ ਨੂੰ ਇਹ ਨੁਕਸਾਨ ਪਹੁੰਚਾ ਸਕਦੇ ਨੇ।